ਇਹ ਪਾਰਟੀ ਤੇ ਸਾਡੀ ਤੇ ਕੋਈ ਪਹਿਲਾ ਸੰਕਟ ਨਹੀਂ ਹੈਗਾ। ਬੜੀ ਵਾਰ ਕੋਸ਼ਿਸ਼ ਕੀਤੀ ਸਾਡੀ ਪਾਰਟੀ ਨੂੰ ਦੱਬਣ ਦੀਆਂ, ਕੁਚਲਣ ਦੀਆਂ, ਖਤਮ ਕਰਨ ਦੀਆਂ। ਕਦੇ ਦਿੱਲੀ, ਪੰਜਾਬ 'ਚ ਵੀ ਕੋਸ਼ਿਸ਼ਾਂ ਕੀਤੀਆਂ ਗਈਆਂ ਸੀ ਕਿ ਆਮ ਆਦਮੀ ਪਾਰਟੀ ਟੁੱਟ ਜੇ ਤੇ ਉਹਨਾਂ ਨੂੰ ਮਿਲ ਲਿਓ। ਉਹ ਆਪ ਤਾਂ ਕਾਂਗਰਸ ਚਲਾ ਗਿਆ, ਨਾਲ ਦਿਆਂ ਨੂੰ ਮਰਵਾ ਗਿਆ। ਉਹ ਵਿਚਾਰੇ MLA ਬਣ ਗਏ ਸੀ, ਅਗਲੀ ਵਾਰ ਫੇਰ ਬਣ ਸਕਦੇ ਸੀ, ਪਰ ਉਹ ਜਿਹੜੇ ਤਿਕੜਮਬਾਜ਼ ਆਏ, ਆਪ ਤਾਂ ਇੱਧਰ ਤੁਰ ਗਿਆ। ਹੁਣ ਕੱਲ ਫੇਰ ਖਬਰ ਆਈ ਜਾਂਦੀ ਹੈ, ਕਹਿੰਦੇ ਕਿਤੇ ਹੋਰ ਜਾਊਗਾ। ਹੁਣ ਜਿਹੜਾ ਹੈ ਹੀ ਦੋਜੀਆਂ ਦੇ ਮੋਟਰਸਾਈਕਲ ਵਾਂਗੂ ਹੈ ਵੀ ਜਿੱਧਰ ਨੂੰ ਮਰਜ਼ੀ ਟੇਢਾ ਕਰ ਦੋ ਉੱਧਰ ਹੀ ਖੜ ਜਾਂਦਾ, ਜਿਹਦਾ ਕੋਈ ਸਟੈਂਡ ਹੀ ਨਹੀਂ ਹੈਗਾ, ਜਿੱਧਰ ਨੂੰ ਮਰਜ਼ੀ ਚੱਲ ਜੇ ਭਾਈ, ਆਪਾਂ ਕੀ ਕਰਨਾ ਹੁਣ। ਜਾਓ ਜੀ, ਸਦਕੇ ਜਾਓ। ਭਲਾ ਹੋਇਆ ਲੜ ਨੇੜਿਓਂ ਛੁੱਟਿਆ, ਉਮਰ ਨਾ ਬੀਤੀ ਸਾਰੀ, ਲੱਗਦੀ ਨਾਲੋਂ ਟੁੱਟਦੀ ਚੰਗੀ, ਬੇਕਦਰਾਂ ਦੀ ਯਾਰੀ। ਸੋ ਇਸ ਕਰਕੇ ਜਿਹੜੇ ਦੇਸ਼ ਤੇ ਪੰਜਾਬ ਨੂੰ ਪਿਆਰ ਕਰਨ ਵਾਲੇ ਆ, ਸਾਨੂੰ ਉਹ ਚਾਹੀਦੇ ਆ। ਸਾਨੂੰ ਕੋਈ ਵੱਡੇ ਚਿਹਰੇ ਨਹੀਂ ਚਾਹੀਦੇ, ਸਾਨੂੰ ਆਮ ਚਿਹਰੇ ਚਾਹੀਦੇ ਆ। ਸਾਨੂੰ ਉਹ ਚਿਹਰੇ ਚਾਹੀਦੇ ਆ ਜਿਹੜੇ ਚਿਹਰੇ ਆਮ ਲੋਕਾਂ ਨੂੰ ਰਿਪਰੈਜ਼ੈਂਟ ਕਰਦੇ ਨੇ, ਲੋਕਾਂ ਵਰਗੇ ਚਿਹਰੇ ਚਾਹੀਦੇ, ਸਾਨੂੰ ਨਹੀਂ ਚਾਹੀਦੇ ਕਦੇ ਇੱਧਰ ਕਦੇ ਉੱਧਰ ਕਦੇ ਉੱਧਰ। ਅੱਜ ਸੈਂਟਰ ਧੱਕਾ ਕਰ ਰਿਹਾ, ਪੰਜਾਬ ਨਾਲ ਧੱਕਾ ਕਰ ਰਿਹਾ। 5500 ਕਰੋੜ ਰੁਪਇਆ ਤਾਂ ਕੱਲਾ ਮੰਡੀਆਂ ਤੇ ਮੰਡੀਆਂ ਨੂੰ ਜਾਣ ਵਾਲੀਆਂ ਸੜਕਾਂ ਦਾ ਰੋਕੀ ਬੈਠਾ। NHM ਦੇ ਪੈਸੇ ਰੋਕ ਰੱਖੇ, 8000 ਕਰੋੜ ਦੇ ਨੇੜੇ ਤੇੜੇ ਪੈਸੇ ਰੋਕ ਰੱਖੇ ਆ, 8000 ਕਰੋੜ ਦੇ ਨੇੜੇ ਤੇੜੇ। ਕਿਉਂ ਬਈ? ਕਿਉਂਕਿ ਇੱਥੇ ਉਹਨਾਂ ਦੀ ਸਰਕਾਰ ਨਹੀਂ ਹੈਗੀ। ਮੈਂ ਇਕੱਲਾ ਲੜੀ ਜਾਂਦਾ, ਮੈਂ ਸੁਪਰੀਮ ਕੋਰਟ ਜਾਂਦਾ, ਗਵਰਨਰ ਨਾਲ ਲੜਦਾ, BJP ਨਾਲ ਲੜਦਾ। ਅਕਾਲੀ ਤਾਂ ਚਲੋ ਵਿਚਾਰੇ, ਚਲੋ ਛੱਡੋ ਉਹਨਾਂ ਤਾਂ ਨਾ, ਉਹ ਤਾਂ ਉਹੀ ਜੀਪ ਤੇ ਟਰੈਕਟਰ ਵਾਲੀ ਛਤਰੀ ਜੀ ਲਵਾ ਕੇ ਹੁਣ ਤੁਰਿਆ ਫਿਰਦਾ। ਅੱਛਾ, ਜੇ ਤੈਨੂੰ ਧੁੱਪ ਲੱਗਦੀ ਹੈ, ਜਿਹੜੇ ਮੂਹਰੇ ਮੋਟਰਸਾਈਕਲ ਵਾਲੇ ਨੇ ਉਹਨਾਂ ਨੂੰ ਧੁੱਪ ਨਹੀਂ ਲੱਗਦੀ? ਹਰੇਕ ਮੋਟਰਸਾਈਕਲ ਤੇ ਵੀ ਛਤਰੀ ਲਵਾ ਫਿਰ। ਸੁਖਬੀਰ ਸਿਆਂ, ਹਜੇ ਤਾਂ 40 ਡਿਗਰੀ 50 ਡਿਗਰੀ ਟੈਂਪਰੇਚਰ ਹੋਊਗਾ ਹਜੇ ਤਾਂ, ਹੁਣੀ ਗਰਮੀ ਮੰਨ ਗਿਆ। ਮੈਨੂੰ ਪੱਕਾ ਪਤਾ ਇਹ ਘੋੜੀ ਤਾਂ ਇੰਨਾ ਬਾਅਦ ਲਾਉਂਦੀ ਨਹੀਂ। ਫਰਕ ਹੈ, ਜਿਹੜੇ ਧੁੱਪਾਂ 'ਚ ਕੰਮ ਕਰਨ ਵਾਲੇ ਨੇ ਹੋਰ ਨੇ, ਇਹ ਤਾਂ ਟੈਂਪਰੇਚਰ ਪੁੱਛ ਕੇ ਜਾਣ ਵਾਲੇ ਨੇ। ਕਿਤਨਾ ਟੈਂਪਰੇਚਰ ਹੈ? 42। ਓਕੇ, 32 के आसपास आया तो बताना, पंजाब बचाने निकलना है। ओ यस यस, ओ नो नो, बस आया।